ਸੱਤ ਪੋਹ ਦੀ ਸ਼ਾਮ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਗਰੀਬ ਚੰਦ ਤੇ ਬੁੱਧੂ ਚੰਦ ਦੀ ਕੱਚੀ ਹਵੇਲੀ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਅੱਠ ਪੋਹ ਨੂੰ ਚਮਕੌਰ ਦੀ ਗੜੀ ਨੂੰ ਘੇਰਾ ਪੈ ਜਾਂਦਾ ਤੇ ਦੁਸ਼ਮਣ ਦੇ ਨਾਲ ਮੁਕਾਬਲਾ ਹੁੰਦਾ। ਜਿਸ ਟਾਈਮ ਤੇ ਬਾਬਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਣ ਦੇ ਨਾਲ ਮੁਕਾਬਲਾ ਕਰਦੇ ਪਏ ਨੇ, ਸਤਿਗੁਰੂ ਗੜੀ ਦੇ ਉੱਚੀ ਮਮਟੀ ਤੇ ਖੜ ਕੇ ਇਹ ਸਾਰੇ ਨਜ਼ਾਰੇ ਨੂੰ ਤੱਕ ਰਹੇ ਨੇ। ਬਾਬਾ ਅਜੀਤ ਸਿੰਘ ਦੁਸ਼ਮਣ ਦੇ ਨਾਲ ਲੋਹਾ ਨਾਲ ਲੋਹਾ ਲੈ ਰਹੇ ਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਲਾਡਲੇ ਸਪੁੱਤ ਬਾਬਾ ਅਜੀਤ ਸਿੰਘ ਦੇ ਜੌਹਰ ਵੇਖ ਵੇਖ ਕੇ ਗੜੀ ਤੇ ਖੜ ਕੇ ਜਕਾਰੇ ਛੱਡ ਰਹੇ ਨੇ। ਦੁਨੀਆ ਵਾਲਿਓ, ਇੱਕ ਗੱਲ ਨੋਟ ਕਰ ਲਿਓ, ਦੁਨੀਆ ਵਿੱਚ ਕਿਸੇ ਵੀ ਪਿਓ ਦਾ ਪੁੱਤ ਪਤਾ ਹੈ ਕਿ ਸਾਹਮਣੇ ਇਹਨੇ ਸ਼ਹੀਦ ਹੋ ਜਾਣਾ ਜਾਂ ਖਤਮ ਹੋ ਜਾਣਾ, ਮੁੜ ਕੇ ਵਾਪਸ ਨਹੀਂ ਆਉਣਾ। ਕਿਸੇ ਪਿਓ ਨੂੰ ਵੇਖਣਾ ਔਖਾ ਹੋ ਜਾਂਦਾ। ਕਿੱਡਾ ਜੇਰਾ ਹੋਊ ਕਲਗੀਧਰ ਸੱਚੇ ਪਾਤਸ਼ਾਹ ਦਾ, ਆਪਣੇ ਪੁੱਤਰਾਂ ਦੀਆਂ ਸ਼ਹਾਦਤਾਂ ਨੂੰ ਵੇਖ ਵੇਖ ਕੇ ਕਲਗੀਧਰ ਸੱਚੇ ਪਾਤਸ਼ਾਹ ਜੀ ਜੀ ਜਕਾਰੇ ਛੱਡਦੇ ਨੇ ਤੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਪਏ।